ਅੱਜ ਅਸੀਂ ਸੋਗਮਈ ਸਮਾਗਮ ਵਿੱਚ ਇਕੱਤਰ ਹੋਏ ਹਾਂ। ਇੱਥੇ ਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਇਕੱਠੇ ਹੋਏ ਹਾਂ। ਇਹ ਸੋਗਮਈ ਸਮਾਗਮ ਸਾਡੇ ਮਾਤਾ ਜੀ ਸੁਰਿੰਦਰ ਕੌਰ, ਜਿਸ ਤਰ੍ਹਾਂ ਸਰਦਾਰ ਮੱਖਣ ਸਿੰਘ ਜੀ ਜੋ ਪਿੱਛੇ ਕੁਝ ਸਮਾਂ ਪਹਿਲਾਂ ਗੁਰੂ ਚਰਨਾਂ 'ਚ ਬਿਰਾਜ ਬਿਰਾਜ ਗਏ ਸੀ, ਆਪਣੀ ਅੰਤਮ ਯਾਤਰਾ ਪੂਰੀ ਕਰਕੇ ਉਹਨਾਂ ਦੇ ਧਰਮ ਪਤਨੀ ਵੀ ਕੁਝ ਦਿਨ ਪਹਿਲਾਂ ਆਪਣੇ ਸਵਾਸਾਂ ਦੀ ਕੁੰਜੀ ਨੂੰ ਪੂਰੀ ਕਰਦੇ ਹੋਏ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ। ਇਸੇ ਤਰ੍ਹਾਂ ਪਾਤਸ਼ਾਹ ਦਾ ਹੁਕਮ ਆ, ਜਿਹੜੀ ਜਿਹੜੀ ਤੇਰਾ ਲਿਖਿਆ ਤੇਰੇ ਹੀ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੀ ਉੱਠੇ ਜਾਏ। ਜਿਨ ਤੁਨ ਭੇਜੇ ਤਿਨ ਹੀ ਬੁਲਾਏ, ਸ਼ਹਿਦ ਛੇਤੀ ਕਾ ਰਾਮ ਆਏ। ਪਿਆਰਿਓ, ਆਪਾਂ ਸਾਰਿਆਂ ਨੇ ਇੱਕ ਦਿਨ ਆਪੋ ਆਪਣੀ ਸਵਾਸਾਂ ਦੀ ਕੁੰਜੀ ਪੂਰੀ ਕਰਕੇ ਇਸ ਦੁਨੀਆ ਤੋਂ ਜਾਣਾ ਵਾ। ਇਹ ਦੁਨੀਆ ਨਾਸਵਾਨ ਆ, ਨਾ ਕੋਈ ਰਿਹਾ ਵਾ, ਨਾ ਕਿਸੇ ਨੇ ਰਹਿਣਾ ਵਾ। ਇਹ ਜਿਹੜੀ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਲਿਆ ਜਾਂਦਾ ਵਾ, ਤਿੰਨ ਦਿਨ ਤੋਂ ਜਿਹੜੇ ਮਹਾਰਾਜ ਦੀ ਬਾਣੀ ਦੇ ਪੜਾਅ ਚੱਲ ਰਹੇ ਆ, ਉਹਦੇ ਵਿੱਚ ਆਪਾਂ ਨੂੰ ਸਿੱਖਿਆ ਦੇਣ ਲਈ ਚੱਲਿਆ ਦਿੱਤੀ ਜਾਂਦੀ ਆ, ਬਾਣੀ ਪੜ੍ਹੀ ਜਾਂਦੀ ਆ, ਉੱਤੇ ਆਪਾਂ ਅਮਲ ਕਰਿਆ ਕਰੀਏ, ਕਿਉਂਕਿ ਜਿਹੜੀ ਰੂਹ ਆ, ਜੋ ਉਹਨੇ ਕਰਮ ਕੀਤੇ ਆ, ਉਹਦੇ ਹਿਸਾਬ ਨਾਲ ਸਾਡੀ ਮਾਤਾ ਜੀ ਨੂੰ ਉਹਦਾ ਰਸਤਾ ਮਿਲ ਗਿਆ ਵਾ। ਜੋ ਅਸੀਂ ਚੰਗੇ ਕਰਮ ਕਰਾਂਗੇ, ਚੰਗਾ ਰਸਤਾ ਮਿਲ ਜੂਗਾ। ਇਸ ਕਰਕੇ ਨਾਮ ਨਾਲ ਬਾਣੀ ਨਾਲ ਜੁੜੀਏ। ਮਹਾਰਾਜ ਦੀ ਬਾਣੀ ਦਾ ਫਰਮਾਨ ਆ, ਸਿਰ ਝੁਕਾਇਆ ਕਿਆ ਕਰੇ ਰਿਦਾ ਕਿਸ ਦਾ ਜਾਏ। ਵੀਰ ਜੀ, ਇੱਕ ਤੇ ਆਪਾਂ ਜਾਤਾਂ ਪਾਤਾਂ ਤੋਂ ਉੱਪਰ ਉੱਠੀਏ, ਇੱਕ ਹੱਕ ਹਲਾਲ ਦੀ ਕਮਾਈ ਕਰੀਏ। ਹੱਕ ਹਲਾਲ ਦੀ ਕਮਾਈ ਕਰਕੇ ਦਸਾਂ ਨੌਵਾਂ ਦੀ ਕਿਰਤ ਕਰਕੇ ਇੱਕ ਗੁਰੂ ਦਾ ਸਿਮਰਨ ਕਰਿਆ ਕਰੀਏ। ਦੂਸਰਾ ਜਥੇਬੰਦੀਆਂ ਨਾਲ ਜੁੜੀਏ। ਜਿਸ ਤਰ੍ਹਾਂ ਸਰਦਾਰ ਸੁੱਖਾ ਸਿੰਘ ਹੁਣੀ, ਸਰਦਾਰ ਮੱਖਣ ਸਿੰਘ ਹੁਣੀ, ਇਹ ਸਾਰਾ ਪਰਿਵਾਰ ਸੰਘਰਸ਼ੀ ਪਰਿਵਾਰ ਆ। ਜਦੋਂ ਵੀ ਜਥੇਬੰਦੀ ਦਾ ਇਹਨਾਂ ਸੰਦੇਸ਼ਾ ਆਉਂਦਾ ਵਾ, ਇਹ ਆਪਣੇ ਕੰਮ ਛੱਡ ਕੇ ਪਰਿਵਾਰ ਦੇ ਸਿਰ ਤੇ, ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਦੇ ਸਿਰ ਤੇ ਕੰਮ ਛੱਡ ਕੇ ਆਪ ਸੰਘਰਸ਼ ਵਿੱਚ ਜੂਝ ਜਾਂਦੇ ਰਹੇ ਨੇ। ਇਸ ਪਰਿਵਾਰ ਨੂੰ ਜਿਸ ਤਰ੍ਹਾਂ ਮਾਤਾ ਦੇ ਜਾਣ ਨਾਲ ਘਾਟਾ ਪਿਆ ਵਾ, ਇਸ ਤਰ੍ਹਾਂ ਸਾਡੀ ਜਥੇਬੰਦੀ ਨੂੰ ਘਾਟਾ ਪਿਆ ਵਾ। ਘਰਾਂ ਵਿੱਚ ਸਾਡੀਆਂ ਮਾਵਾਂ ਭੈਣਾਂ ਜਦੋਂ ਘਰ ਦਾ ਧੰਦਾ ਪਿੱਛੋਂ ਸਾਂਭਦੀਆਂ ਵਾ, ਤਾਂ ਹੀ ਇਹ ਜਿਹੜੇ ਸਾਡੇ ਵੀਰ ਸੰਘਰਸ਼ ਕਰ ਸਕਦੇ ਆ। ਉਹਨਾਂ ਮਾਤਾ ਨੂੰ ਸਲਾਮ ਆ, ਉਹਨਾਂ ਭੈਣਾਂ ਨੂੰ ਸਲਾਮ ਆ ਜਿਹੜੀਆਂ ਸਾਡੇ ਭਰਾਵਾਂ ਨੂੰ ਸੰਘਰਸ਼ ਵਿੱਚ ਭੇਜਦੀਆਂ ਨੇ। ਇਸ ਕਰਕੇ ਵੀਰ ਜੀ, ਸਾਡੀ ਅਸੀਂ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ, ਸਾਡੀ ਉਸ ਮਾਂ ਨੂੰ, ਉਸ ਮਾਤਾ ਨੂੰ ਗੁਰੂ ਚਰਨਾਂ ਵਿੱਚ ਥਾਂ ਬਖਸ਼ਣ, ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਪਰਿਵਾਰ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਗੁਰੂ ਨਾਲ ਜੁੜੀਏ, ਚੰਗੇ ਕਰਮ ਕਰੀਏ ਤੇ ਜਥੇਬੰਦੀਆਂ ਵਿੱਚ ਸਾਥ ਦਿਆ ਕਰੀਏ। ਵੀਰ ਜੀ, ਇਹ ਜਿਹੜੀਆਂ ਸਰਕਾਰਾਂ ਵਾ, ਇਹਨਾਂ ਤੋਂ ਹੱਕ ਆਪਾਂ ਨੂੰ ਡੰਡੇ ਝੰਡੇ ਨਾਲ ਲੈਣੇ ਪੈਣੇ ਆ। ਕੋਈ ਵੀ ਅਜੇ ਤੱਕ ਸਰਕਾਰ ਜੋ ਵੀ ਦੁਨੀਆ ਬਣੀ ਆ, ਕਿਸੇ ਨੇ ਸਾਡੇ ਕਿਸਾਨ ਦਾ ਕਿਸੇ ਨੇ ਸੋਚਿਆ ਨਹੀਂਗਾ। ਇਲੈਕਸ਼ਨਾਂ ਦੇ ਵਿੱਚ ਸਾਡੇ ਗੋਡੇ ਹੱਥ ਲਾਉਂਦੇ ਆ, ਬਾਅਦ ਚ ਵੇਖਦੇ ਆ ਵੀ ਇਹਨਾਂ ਨੂੰ ਕਿੱਦਾਂ ਮਾਰਨਾ ਵਾ, ਕਿੱਦਾਂ ਉਹਨਾਂ ਦੇ ਹੱਕ ਖੋਹਣੇ ਆ। ਇਸ ਕਰਕੇ ਤਕੜੇ ਹੋ ਕੇ ਜਥੇਬੰਦੀਆਂ ਦਾ ਸਾਥ ਦਿਆ ਕਰੋ ਤੇ ਰੱਬ ਰੱਬ ਕਰਿਆ ਕਰੋ। ਸਭ ਤੋਂ ਉੱਚੀ ਬਾਣੀ ਆ, ਇਹ ਬਾਣੀ ਨੂੰ ਮੰਨੀਏ ਪਰ ਸਭ ਤੋਂ ਪਹਿਲਾਂ ਆਪਾਂ ਗੁਰੂ ਦੇ ਸਿੱਖ ਬਣੀਏ। ਗੁਰੂ ਦਾ ਸਿੱਖ ਬਣਨਾ ਸਭ ਤੋਂ ਉੱਚਾ ਇਹੋ ਹੀ ਆ ਵੀ ਬਾਣੀ ਜੋ ਕਹਿੰਦੀ ਉੱਤੇ ਚੱਲਣਾ। ਜਿਸ ਤਰ੍ਹਾਂ ਬਾਣੀ ਵਿੱਚ ਲਿਖਿਆ ਵਾ, ਮਹਾਰਾਜ ਦਾ ਪ੍ਰਮਾਣ ਆ, ਜਗ੍ਹਾ ਜਗ੍ਹਾ ਮਹਾਰਾਜ ਸਮਝਾਉਂਦੇ ਸਾਨੂੰ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁਰ ਜਨਮ ਨਾ ਆਵਾਂ, ਘਟ ਹੀ ਤੀਰਥ ਨਾਵਾਂ। ਇੱਕ ਬਚਨ ਵੀ ਬਾਣੀ ਦਾ ਤੁਸੀਂ ਆਪਾਂ ਹਿਰਦੇ ਵਿੱਚ ਵਸਾ ਲਾਂਗੇ, ਆਪਾਂ ਨੂੰ ਕੋਈ ਦੁਨੀਆ ਦੀ ਤਾਕਤ ਹਰਾਉਣ ਵਾਲੀ ਨਹੀਂ। ਲੱਖ ਹੜ੍ਹ ਆ ਜਾਣ, ਆਪਣਾ ਨੁਕਸਾਨ ਨਹੀਂ ਜੋ ਹੋਣਾ। ਜੇ ਬਾਣੀ ਦਾ ਓਟ ਆਸਰਾ ਵਾ, ਆਪਾਂ ਨੂੰ ਕੋਈ ਦੁਨੀਆ ਦੀ ਤਾਕਤ, ਕੋਈ ਕਾਲ ਨਹੀਂ ਮਾਰ ਸਕਦਾ। ਪਰ ਆਪਾਂ ਥੋੜ੍ਹੇ ਜਿਹੇ ਅਧੂਰੇ ਆ, ਇਸ ਕਰਕੇ ਆਪਾਂ ਇੱਕ ਦੂਜੇ ਦੀਆਂ ਗਲਤੀਆਂ ਕੱਢਣ ਤੇ ਹੋ ਗਏ ਆ, ਆਪਾਂ ਕੱਟੜਤਾ ਤੇ ਫਸ ਗਏ ਆ, ਆਪਾਂ ਗੁਰੂ ਦੀ ਆਰਾਧਨਾ ਨਹੀਂ ਕਰਦੇ। ਜਿਹੜਾ ਆਰਾਧਨਾ ਕਰਦਾ ਵਾ ਉਹਨੂੰ ਕਿਸੇ ਦਾ ਖਤਰਾ ਨਹੀਂ, ਨਾ ਕੋਈ ਸਰਕਾਰ ਮਾਰ ਸਕਦੀ ਆ, ਨਾ ਕੋਈ ਕਾਲ, ਨਾ ਮਾਂ ਮਹਾਂ ਕਾਲ ਮਾਰ ਸਕਦਾ ਵਾ। ਇਸ ਕਰਕੇ ਇੰਨੇ ਹੀ ਜਿਹੜੇ ਆ ਉਹ ਆਪਾਂ ਹਾਜ਼ਰੀ ਲਵਾਉਣੇ ਮਹਾਰਾਜ ਦੇ ਚਰਨਾਂ ਵਿੱਚ, ਖਿਮਾ ਦੇ ਜਾਚਕ ਆ। ਜੇ ਕੋਈ ਵੱਧ ਘੱਟ ਬਚਨ ਬੋਲਿਆ ਗਿਆ ਹੋਵੇ, ਮਾਫ ਕਰਨਾ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।